ਨਮਸਕਾਰ ਜੀ, welcome Samana Today news. Transport ਦਫ਼ਤਰ ਬੰਦ ਹੋਣ ਨਾਲ ਲੋਕਾਂ ਨੂੰ ਹੋ ਰਹੀ ਹੈ ਖੱਜਲ ਖੁਆਰੀ। ਸਮਾਣਾ ਵਿਖੇ ਚੱਲ ਰਹੇ ਟਰਾਂਸਪੋਰਟ ਦਫ਼ਤਰ ਨੂੰ ਬੰਦ ਕਰ ਦਿੱਤਾ ਗਿਆ। ਲੋਕ ਆਪਣੇ ਲਾਇਸੈਂਸ ਬਣਾਉਣ ਲਈ ਪਟਿਆਲਾ ਜਾਂ ਹੋਰ ਕਿਸੇ ਸ਼ਹਿਰ ਵਿੱਚ ਜਾਣ ਲਈ ਖੱਜਲ ਖੁਆਰ ਹੋਣਾ ਪੈ ਰਿਹਾ ਹੈ ਅਤੇ ਪੈਸਿਆਂ ਦੀ ਜ਼ਿਆਦਾ ਵਰਤੋਂ ਹੁੰਦੀ ਹੈ, ਸਾਰਾ ਦਿਨ ਲੱਗਦਾ ਹੈ। ਸਮਾਣਾ ਸ਼ਹਿਰ ਵਾਸੀਆਂ ਨੇ ਮੰਗ ਕੀਤੀ ਹੈ, ਜੇਕਰ ਇਹ ਦਫ਼ਤਰ ਠੇਕਾ ਸਿਸਟਮ ਨਾਲ ਚੱਲ ਰਿਹਾ ਸੀ ਤਾਂ ਉਸ ਨੂੰ ਦੁਬਾਰਾ ਠੇਕਾ ਕਰਵਾਇਆ ਜਾਵੇ। ਲੋਕਾਂ ਨੂੰ ਸਿਸਟਮ ਖਰਾਬ ਹੋਣ ਦੀ ਗੱਲ ਕਹਿ ਕੇ ਗੁੰਮਰਾਹ ਕੀਤਾ ਜਾ ਰਿਹਾ ਹੈ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਬਸ ਇੱਕ ਹੁਣ ਉਹਦੇ ਨਾਲ ਗੁਰਮਤਿ ਨਾਲ ਗੱਲ ਕਰ, ਉਹਨੂੰ ਕਹਿ ਵੀ ਭਾਈ ਜੇ ਤਾਂ ਅੱਠ ਹਜ਼ਾਰ ਰੁਪਏ ਤੋਂ ਤੇਰੀ ਗੱਲ ਹੋਈ ਸੀ ਉਦੋਂ ਵੀ ਮੇਰੇ ਤਾਂ ਚੈੱਕ ਘੱਟ ਦਿੰਦਾ ਤੇਰਾ ਦੋ ਮਹੀਨਿਆਂ ਦਾ।
ਲਾਇਸੈਂਸ ਵਗੈਰਾ ਬਣਾਇਆ ਕਰਦੇ ਸੀ ਆਪਣੇ ਤਹਿਸੀਲ 'ਚ, ਉਹ ਲੋਕਾਂ ਨੂੰ ਬੜੀ ਖੱਜਲ ਖੁਆਰੀ ਹੋ ਰਹੀ ਹੈ ਕਿ ਬਾਹਰ ਜਾਣਾ ਪੈਂਦਾ, ਪਟਿਆਲਾ ਲੋਕਾਂ ਨੂੰ ਜਾਣਾ ਪੈਂਦਾ, ਖਰਚਾ ਵੱਧ ਗਿਆ ਲੋਕਾਂ ਨੂੰ। ਕੀ ਸਰਕਾਰ ਨੇ ਇਹ ਚੰਗਾ ਕਿ ਉਪਰਾਲਾ ਕੀਤਾ ਹੈ?
ਦੇਖੋ, ਜਿਹੜਾ ਤਹਿਸੀਲ ਦੇ ਵਿੱਚ ਟਰਾਂਸਪੋਰਟ ਦੀ ਸ਼ਾਖਾ ਖੁੱਲ੍ਹੀ ਹੋਈ ਹੈ, ਇੱਥੇ ਜਿਹੜਾ ਦਫ਼ਤਰ ਹੈ, ਖਿੜਕੀਆਂ ਤੁਹਾਡੇ ਸਾਹਮਣੇ ਦਿਖਾ ਰਹੇ ਹੋ ਤੁਸੀਂ, ਇਹ ਬੰਦ ਪਈਆਂ ਨੇ। ਜਿਸ ਨੇ ਲਾਇਸੈਂਸ ਬਣਾਉਣਾ ਹੈ ਜਾਂ ਕਿਸੇ ਹੋਰ ਕੋਈ ਡਾਕੂਮੈਂਟ ਤਿਆਰ ਕਰਾਉਣਾ ਹੈ, ਤਾਂ ਉਰੇ ਲੋਕਾਂ ਨੂੰ ਬਹੁਤ ਖੱਜਲ ਖਰਾਬੀ ਦਾ ਸਾਹਮਣਾ ਕਰਨਾ ਪੈਂਦਾ। ਲੋਕ ਦੂਰੋਂ ਚੱਲ ਕੇ ਇੱਥੇ ਆਉਂਦੇ ਨੇ, ਖਰਚਾ ਤੇਲ ਫੂਕ ਕੇ ਆਉਂਦੇ ਨੇ, ਕਿਰਾਇਆ ਭਾੜਾ ਫੂਕ ਕੇ ਆਉਂਦੇ ਨੇ। ਤੋ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ, ਅਗਰ ਜੇ ਇਹ ਕੰਟਰੈਕਟ ਬੇਸ ਦਿੱਤਾ ਹੋਇਆ ਹੈ ਤਾਂ ਇਹਨਾਂ ਨੂੰ ਦੁਬਾਰੇ ਕੰਟਰੈਕਟ ਬੇਸ ਦੇ ਕੇ ਬਹਾਲ ਕੀਤਾ ਜਾਵੇ ਤੇ ਲੋਕਾਂ ਜਿਹੜੀਆਂ ਆਉਣ ਵਾਲੀਆਂ ਪਰੇਸ਼ਾਨੀਆਂ ਨੂੰ ਖਤਮ ਕੀਤਾ ਜਾ- ਕੀਤਾ ਜਾਵੇ। ਤੇ ਨਾਲ ਨਾਲ ਇਹਨਾਂ ਲਿਖੀ ਹੋਈ ਦੇਖੋ, ਸਾਈਟ ਬੰਦ ਹੋਣ ਕਾਰਨ ਡਰਾਈਵਿੰਗ ਜਿਹੜੀ ਲਾਇਸੈਂਸ ਦੀਆਂ ਫੋਟੋਆਂ ਨੇ ਇੱਥੇ ਨਹੀਂ ਹੋਣਗੀਆਂ। ਤੇ ਹੁਣ ਲੋਕ ਜਿਹਨਾਂ ਨੂੰ ਨਹੀਂ ਪਤਾ ਕਿ ਜਾਣਾ ਕਿੱਥੇ ਆ, ਉਹ ਵਿਚਾਰੇ ਕਿੱਥੇ ਜਾਣ? ਤਾਂ ਇੱਥੇ ਇੱਕ ਬੰਦੇ ਡਿਊਟੀ ਲਾਈ ਜਾਵੇ, ਉਹ ਦੱਸਣ ਵੀ ਅਸੀਂ ਜਾਣਾ ਕਿੱਥੇ ਆ। ਹੁਣ ਇੱਥੋਂ ਦੇ ਲੋਕਾਂ ਨੂੰ ਪਟਿਆਲੇ ਜਾਣਾ ਪੈਂਦਾ, ਖੱਜਲ ਹੋਣਾ ਪੈਂਦਾ, ਬੱਸਾਂ ਧੱਕੇ ਖਾਣੇ ਪੈਂਦੇ, ਕਿਸੇ ਮਾਂ ਦਾ ਕੰਮ ਹੈ, ਕਿਸੇ ਭੈਣ ਦਾ ਕੰਮ ਹੈ, ਕਿਸੇ ਬਜ਼ੁਰਗ ਦਾ ਕੰਮ ਹੈ ਜਾਂ ਕਿਸੇ ਨੌਜਵਾਨ ਦਾ ਕੰਮ ਹੈ। ਤੋ ਇਸ ਜਿਹੜਾ ਜਿਹੜਾ ਇੱਕ ਕੰਟਰੈਕਟ ਬੇਸ ਜਿਹੜਾ ਇਹ ਇਹ ਆਪਣਾ ਤੁਹਾਡੀ ਟਰਾਂਸਪੋਰਟ ਸ਼ਾਖਾ ਹੈ, ਇਹਨੂੰ ਕੰਟਰੈਕਟ ਬੇਸ ਤੋਂ ਜੇ ਨਵੇਂ ਠੇਕਾ ਇਹਨੂੰ ਦੇ ਕੇ ਇਹਨੂੰ ਦੁਬਾਰੇ ਬਹਾਲ ਕੀਤਾ ਜਾਵੇ ਤਾਂ ਕਿ ਇਹ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰ ਸਕੇ।